ਜੀ ਆਪਾਂ ਜਪਜੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਬੱਤੀ ਪੌੜੀਆਂ ਆਪਣੀਆਂ ਸੰਪੂਰਨ ਹੋ ਚੁੱਕੀਆਂ ਸਨ। ਅੱਗੇ ਸ਼ੁਰੂ ਹੁੰਦਾ ਹੈ ਆਖਣ ਜੋਰ ਚੁੱਪੈ ਨਹਿ ਜੋਰ। ਜੋਰ ਤੇ ਵਿਸਰਾਮ ਹੈ, ਜੋਰ ਬਲਣਾ, ਜੋਰੂ ਨਹੀਂ ਪੜਨਾ, ਜੋਰ ਹਾਂ, ਇਹਨੂੰ ਚੁੱਪੈ ਨਹੀਂ ਪੜਨਾ, ਚੁੱਪੈ
ਜੋਰ। ਚੁੱਪੈ।
ਹਾਂ, ਚੁੱਪੈ ਪੜਨਾ, ਦਲਾਵਾ ਲਾ ਕੇ ਚੁੱਪੈ, ਚੁੱਪੇ ਨਹੀਂ ਚੁੱਪੈ। ਜੋਰ ਨਾ ਮੰਗਣ, ਇੱਥੇ ਵਿਸਰਾਮ। ਦੇਣ ਨਾ ਜੋਰ, ਦੇਣ ਨਾਣੇ ਦੀ ਆਵਾਜ਼ ਉਚਾਰਨ ਕਰਕੇ ਫਿਰ ਨੰਨਾ ਪੜਨਾ, ਦੇਣ ਨਾ ਜੋਰ, ਜੋਰ ਨਾ ਜੀਵਨ, ਇੱਥੇ ਵਿਸਰਾਮ। ਮਰਨ ਨਹਿ ਜੋਰ, ਮਰਨ ਨਾਣੇ ਦੀ ਆਵਾਜ਼ ਉਚਾਰਨ ਹੋਵੇ, ਮਰਨ ਨਹਿ ਜੋਰ, ਜੋਰ ਨਾ ਰਾਜ ਮਾਲ, ਮਾਲ ਤੇ ਵਿਸਰਾਮ। ਮਨ ਸੋਰ, ਜੋਰ ਨਾ ਰਾਜ ਮਾਲ ਮਨ ਸੋਰ, ਜੋਰ ਨਾ ਸੁਰਤੀ, ਸੁਰਤੀ ਤੇ ਵਿਸਰਾਮ। ਗਿਆਨ ਵਿਚਾਰ, ਵਾਵੇ ਨੂੰ ਬਿਹਾਰੀ ਲੱਗੀ, ਧਿਆਨ ਰੱਖਣਾ, ਵਿਚਾਰ ਨਹੀਂ ਪੜਨਾ, ਵਿਚਾਰ
ਵਿਚਾਰ।
ਜੋਰ ਨਾ ਜੁਗਤੀ ਛੁੱਟੈ ਸੰਸਾਰ, ਛੁੱਟੈ ਦਲਾਵਾਂ ਲੱਗੀਆਂ। ਜਿਸ ਹੱਥ ਜੋਰ, ਇੱਥੇ ਵਿਸਰਾਮ। ਕਰ ਵੇਖੈ ਸੋਏ ਨਾਨਕ, ਇੱਥੇ ਵਿਸਰਾਮ ਹੈ। ਨਾਨਕ ਉੱਤਮ ਨੀਚ ਨਾ ਕੋਏ। ਤੇ ਕਈ ਸੰਗਤਾਂ ਨੂੰ ਪੜ ਜਾਂਦੀ ਹੈ ਨਾਨਕ ਉੱਤਮ ਨੀਚ ਨਾ ਕੋਈ, ਇਸ ਤਰ੍ਹਾਂ ਪੜ੍ਹਦੀ, ਪਰ ਜਿਹੜਾ ਇੱਥੇ ਵਿਸਰਾਮ ਨਾਨਕ ਤੇ ਲੱਗਣਾ, ਨਾਨਕ ਉੱਤਮ ਨੀਚ ਨਾ ਕੋਈ। ਸਮਝ ਲੱਗੀ? ਰਾਤੀ ਰੁੱਤੀ, ਇੱਥੇ ਵਿਸਰਾਮ ਹੈ। ਥਿੱਤੀ ਵਾਰ, ਥਿੱਤੀ, ਹਾਂ ਥਿੱਤੀ ਨਹੀਂ ਪੜਨਾ, ਥਿੱਤੀ ਹਾਂ।
ਥਿੱਤੀ।
ਪਵਨ ਪਾਣੀ, ਇੱਥੇ ਵਿਸਰਾਮ। ਅਗਨੀ ਪਾਤਾਲ, ਕੰਨੇ ਦਾ ਧਿਆਨ ਰੱਖਣਾ, ਪਾਤਾਲ। ਤਿਸ ਵਿੱਚ ਧਰਤੀ ਥਾਪ ਰੱਖੀ, ਰੱਖੀ ਤੇ ਵਿਸਰਾਮ ਹੈ। ਧਰਮਸਾਲ, ਇਹ ਇਕੱਠਾ ਪੜਨਾ, ਧਰਮਸਾਲ। ਤਿਸ ਵਿੱਚ ਵਿਸਰਾਮ। ਜੀ ਜੁਗਤ ਕੇ ਰੰਗ, ਜੀ ਜੱਜੇ ਬਿਹਾਰੀ ਤੇ ਐੜਾ ਮੁਕਤ ਹੈ, ਜੀ ਹਾਂ, ਜੁਗਤ ਕੇ ਰੰਗ।
ਜੀ।
ਤਿੰਨ ਕੇ ਨਾਮ, ਇੱਥੇ ਵਿਸਰਾਮ ਹੈ। ਅਨੇਕ ਅਨੰਤ, ਕਰਮੀ ਕਰਮੀ, ਇੱਥੇ ਵਿਸਰਾਮ ਹੈ। ਹੋਏ ਵਿਚਾਰ, ਸੱਚਾ ਆਪ, ਇੱਥੇ ਵਿਸਰਾਮ। ਸੱਚਾ ਦਰਬਾਰ ਤਿੱਥੈ ਸੋਹਨ, ਤਿੱਥੈ ਪੜਨਾ, ਦਲਾਵਾਂ ਲੱਗੀਆਂ, ਧਿਆਨ ਰੱਖਣਾ। ਤਿੱਥੈ ਸੋਹਨ, ਇੱਥੇ ਵਿਸਰਾਮ ਹੈ। ਪੰਚ ਪਰਵਾਨ, ਨਾ ਨਦਰੀ ਕਰਮ, ਕਰਮ ਤੇ ਵਿਸਰਾਮ ਹੈ। ਪਵੈ ਨੀਸਾਨ, ਪਵੈ ਨੀਸਾਨ। ਤੁਹਾਨੂੰ ਵਾਰ-ਵਾਰ ਇਹੀ ਸਮਝਾ ਰਿਹਾ ਕਿ ਤੁਸੀਂ ਦਲਾਵਾਂ ਦਾ ਧਿਆਨ ਰੱਖਣਾ ਹੈ। ਜਿੱਥੇ ਦੋ ਦਲਾਵਾਂ ਲੱਗੀਆਂ ਉੱਥੇ ਦੋ ਦਲਾਵਾਂ ਹੀ ਉਚਾਰਨ ਹੋਵੇ। ਪਵੈ ਨੀਸਾਨ। ਕੱਚ ਪਕਾਈ ਵਿਸਰਾਮ। ਉਥੈ ਪਾਏ, ਊੜੇ ਦਾ ਮੂੰਹ ਖੁੱਲ੍ਹਾ ਹੈ, ਥੱਥੇ ਦਾ ਲਾਵਾਂ ਉੱਥੈ, ਉੱਥੇ ਨਹੀਂ ਪੜ੍ਹਨਾ। ਕੀ ਪੜ੍ਹਨਾ?
ਉੱਥੈ।
ਹਾਂ, ਪਾਏ ਨਾਨਕ ਗਿਆ ਜਾਪੈ ਜਾਏ। ਨਾਨਕ ਇੱਥੇ ਵਿਸਰਾਮ ਹੈ, ਗਿਆ ਜਾਪੈ ਜਾਏ। ਸਮਝ ਲੱਗੀ?
ਹਾਂਜੀ।
ਧਰਮ ਖੰਡ ਕਾ, ਕਾ ਤੇ ਵਿਸਰਾਮ ਹੈ। ਇਹੋ ਧਰਮ ਗਿਆਨ ਖੰਡ ਕਾ, ਕਾ ਤੇ ਵਿਸਰਾਮ। ਆਖੋ ਕਰਮ, ਆਖੋ ਹਾਂ।
ਕਰਮ।
ਕੇਤੇ ਪਵਨ ਪਾਣੀ ਵੈ ਸੰਤਰ, ਇੱਥੇ ਦਲਾਵਾਂ ਲੱਗੀਆਂ, ਧਿਆਨ ਰੱਖਣਾ, ਨਾਲ ਇੱਥੇ ਵਿਸਰਾਮ ਹੈ। ਵੈ ਸੰਤਰ। ਕੇਤੇ ਕਾਨ ਮਹੇਸ਼, ਕੇਤੇ ਕਾਨ ਮਹੇਸ਼। ਕੇਤੇ ਬਰਮੇ ਘਾੜਤ ਘੜੀਐ, ਘੜੀਐ ਤੇ ਵਿਸਰਾਮ ਹੈ। ਰੂਪ ਰੰਗ ਕੇ ਵੇਸ, ਕੇਤੀਆ ਕਰਮ ਭੂਮੀ, ਇਹ ਕਰਮ ਭੂਮੀ ਜਿਹੜਾ ਆਪਾਂ ਇਕੱਠਾ ਹੀ ਪੜ੍ਹਨਾ, ਇੱਥੇ ਜਮਕੀ ਹੈ। ਕੇਤੀਆ ਕਰਮ ਭੂਮੀ ਮੇਰ ਕੇਤੇ, ਇੱਥੇ ਵਿਸਰਾਮ। ਕੇਤੇ ਧੂ ਉਪਦੇਸ਼। ਹੁਣ ਕਈ ਸੰਗਤਾਂ ਜਦੋਂ ਜਾਪ ਕਰਦੀਆਂ ਜਪਜੀ ਸਾਹਿਬ ਦਾ, ਤੇ ਉਹ ਚਾ ਉਹ ਵਿਸਰਾਮ ਫਿਰ ਗਲਤ ਉਚਾਰਨ ਕਰ ਜਾਂਦੀ ਹੈ। ਉਹ ਵਿਸਰਾਮ ਪਤਾ ਕਿਵੇਂ ਲਾਉਂਦੀ ਹੈ? ਕੇਤੀਆ ਕਰਮ ਭੂਮੀ ਮੇਰ ਕੇਤੇ ਕੇਤੇ, ਇੱਥੇ ਮੇਰ ਤੇ ਲਾ ਦਿੰਦੇ ਆ ਵਿਸਰਾਮ, ਤੇ ਕੇਤੇ ਕੇਤੇ ਧੂ ਉਪਦੇਸ਼ ਇਹ ਇਕੱਠੇ ਪੜ੍ਹ ਜਾਂਦੇ ਦੋ ਵਾਰੀ। ਇਹਦਾ ਵਿਸਰਾਮ ਪਹਿਲੇ ਕੇਤੇ ਤੇ ਵਿਸਰਾਮ ਲਾਉਣਾ ਹੈ। ਇਸ ਪੰਕਤੀ ਵਿੱਚ ਜਿੰਨੇ ਵੀ ਕੇਤੇ ਹੋਣਗੇ ਨਾ, ਪਹਿਲੇ ਕੇਤੇ ਤੇ ਵਿਸਰਾਮ ਲੱਗਣਾ। ਸਮਝ ਲੱਗੀ?
ਹਾਂਜੀ।
ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਤੂ ਉਪਦੇਸ਼, ਕੇਤੇ ਇੰਦ ਚੰਦ ਸੂਰ ਕੇਤੇ ਵਿਸਰਾਮ, ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧ ਨਾਥ ਕੇਤੇ, ਇੱਥੇ ਵਿਸਰਾਮ, ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ ਮੁਨ ਕੇਤੇ, ਇੱਥੇ ਵਿਸਰਾਮ ਹੈ। ਕੇਤੇ ਰਤਨ ਸਮੁੰਦ, ਕੇਤੀਆ ਖਾਣੀ, ਕੇਤੀਆ ਬਾਣੀ, ਬਾਣੀਆਂ ਤੇ ਵਿਸਰਾਮ।
ਵਿਸਰਾਮ।
ਕੇਤੀਆ ਖਾਣੀ, ਕੇਤੀਆ ਬਾਣੀ, ਕੇਤੇ ਪਾਤ ਨਰਿੰਦ, ਕੇਤੀਆ ਸੁਰਤੀ ਸੇਵਕ ਕੇਤੇ, ਕੇਤੇ ਤੇ ਵਿਸਰਾਮ ਹੈ। ਨਾਨਕ ਅੰਤ ਨਾ ਅੰਤ, ਨਾਨਕ ਅੰਤ ਨਾ ਅੰਤ। ਗਿਆਨ ਖੰਡ ਮਹਿ, ਮਹਿ ਤੇ ਵਿਸਰਾਮ। ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਮਹਿ ਤੇ ਵਿਸਰਾਮ ਲਾਉਣਾ। ਤਿੱਥੈ ਨਾਦ ਬਿਨੋਦ, ਬਿਨੋਦ ਤੇ ਵਿਸਰਾਮ ਹੈ। ਕੋਡ ਆਨੰਦ, ਤਿੱਥੈ ਪੜ੍ਹਨਾ, ਬਿਨੋਦ ਤੇ ਵਿਸਰਾਮ ਹੈ। ਕੋਡ ਆਨੰਦ। ਸਰਮ ਖੰਡ ਕੀ, ਕੀ ਤੇ ਵਿਸਰਾਮ ਹੈ। ਬਾਣੀ ਰੂਪ। ਹੁਣ ਕਈ ਸੰਗਤਾਂ ਨੂੰ ਸ਼ਰਮ ਪੜ੍ਹ ਜਾਂਦੀ ਹੈ, ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰਦੀ ਹੈ। ਇੱਥੇ ਸੱਸਾ ਉਚਾਰਨ ਕਰਨਾ ਬਿੰਦੀ ਤੋਂ ਰਹਿਤ। ਸਰਮ ਖੰਡ ਕੀ ਬਾਣੀ ਰੂਪ ਤਿੱਥੈ ਘਾੜਤ ਘੜੀਐ, ਇੱਥੇ ਵਿਸਰਾਮ ਹੈ। ਬਹੁਤ ਅਨੂਪ ਤਾ ਕੀਆ ਗੱਲਾ, ਇਹ ਅਧਕ ਲਾ ਕੇ ਉਚਾਰਨ ਹੋਵੇਗਾ, ਕੱਸ ਕੇ ਭਾਰਾ ਬੋਲਣਾ ਇਹਨੂੰ। ਗੱਲਾ, ਹਾਂ, ਗਲਾ ਨਹੀਂ ਪੜਨਾ ਇਹਨੂੰ।
ਗੱਲਾ,
ਤਾ ਕੀਆ ਗੱਲਾ ਕਥਿਆ ਨਾ ਜਾਹੇ, ਜੇ ਕੋ ਕਹੈ ਕਹੈ ਤੇ ਵਿਸਰਾਮ, ਪਿੱਛੈ ਪਛਤਾਏ, ਪਿੱਛੈ ਪਛਤਾਏ। ਤਿੱਥੈ ਘੜੀਐ, ਇੱਥੇ ਵਿਸਰਾਮ ਹੈ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ, ਇੱਥੇ ਵਿਸਰਾਮ ਹੈ। ਸੁਰਤ ਮਤ ਮਨ ਬੁੱਧ ਤਿੱਥੈ ਘੜੀਐ, ਇੱਥੇ ਵਿਸਰਾਮ। ਸੁਰਾ ਸਿੱਧਾ ਕੀ ਸੁਧ, ਸਿਰਾ ਸੁਰਾ ਸਿੱਧਾ ਕੀ ਸੁਧ। ਸਮਝ ਲੱਗੀ?
ਹਾਂਜੀ।
ਹਾਂ, ਆਪਣੀਆਂ ਛੱਤੀ ਪੌੜੀਆਂ ਜਪਜੀ ਸਾਹਿਬ ਦੀਆਂ ਸੰਥਿਆ ਦੇ ਰੂਪ ਵਿੱਚ ਹੋ ਚੁੱਕੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।